ਅਸੀਂ ਇੱਕ ਇੱਕ ਜਿਵੇਂ ਪੁਰਾਣੇ ਰੀਤੀ ਰਿਵਾਜ ਨੇ ਗੁੱਡੀ ਫੋਕਣ ਦਰਵਾਜਾ ਅਸੀਂ ਉਹ ਆਪਣੇ ਪੁਰਾਣੇ ਰੀਤੀ ਰਿਵਾਜ ਨੂੰ ਢਕਣ ਦੀ بجائے ਹੋਰ ਖੁੱਲਾ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਖੁੱਲ ਇੱਕ ਜੱਟ ਹੋ ਕੇ ਅਸੀਂ ਇਹ ਗੁੱਡੀ ਫੋਕਣ ਦਾ ਰਿਵਾਜ ਕੀਤਾ ਆ ਕੱਲ ਕੰਪਿਊਟਰ ਦਾ ਜੋਕ ਹੋ ਗਿਆ ਬੱਚੇ ਸਾਰੇ ਕੰਪਿਊਟਰ ਫੋਨ ਲੈ ਲੈ ਕੇ ਆਪਣੇ ਘਰਾਂ ਚ ਬੈੱਡਰੂਮਾਂ ਚ ਵੜੀ ਜਾਂਦੇ ਆ ਅਸੀਂ ਐਸੇ ਕਰਕੇ ਚਾਹੁੰਦੇ ਆ ਕਿ ਬਾਹਰ ਬੱਚੇ ਨਿਕਣ ਇਕੱਠੇ ਲੇਡੀਜ਼ ਇਕੱਠੀਆਂ ਹੋਣ ਨਹੀਂ ਤਾਂ ਲੋਪੇ ਹੋ ਗਿਆ ਸੀ ਅਸੀਂ ਜੀ ਮੈਂ ਕਿ ਅੱਜ ਕੱਲ ਮੀਂਹ ਗਰਮੀ ਬਿਲਕੁਲ ਇੰਨਾ ਮੀਂਹ ਪੈ ਨਹੀਂ ਚਿੱਤਾ ਦੇ ਰਿਹਾ ਤੇ ਜਿਹੜਾ ਹੁਣ ਅਸਾਨੂੰ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਬਜਾਏ ਤਾਂ ਅਸੀਂ ਸਾਨੂੰ ਗੁੱਡੀ ਫੁੱਫੰਦਾਰ ਪਾਲਾ ਕਰਨ ਲਿਆ। ਇਸ ਹਾਲ ਪਿੰਡ ਦੇ ਵਿੱਚ ਵੀ ਗੁੱਡੀ ਨੂੰ ਕਮਾਇਆ ਗਿਆ ਨਾ ਕਿ ਮਤਲਬ ਅੱਜ ਉਹਨੂੰ ਲੈ ਕੇ ਆਏ ਹਾਂ ਤਾਂ ਉਹਨੂੰ ਹੁੱਕਿਆ ਗਿਆ ਕਿ ਮਤਲਬ ਕਾਫੀ ਜਿਹੜੇ ਰੀਤੀ ਰਿਵਾਜ ਜਿਹੜੇ ਕਰਨੇ ਪਏ ਨੇ ਜਿਸ ਤਰ੍ਹਾਂ ਕਿ ਗੁੱਡੀ ਨੂੰ ਫੂਕਦੇ ਆਂ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਇੰਦਰ ਦੇਵਤਾ ਖੁਸ਼ ਹੋਊਗਾ ਤੇ ਬੁੜੀਆਂ ਆਪਣਾ ਰੋਣਾ ਪਿੱਟਣਾ ਕਰਦੀਆਂ ਨੇ ਅੱਗੇ ਪ੍ਰਮਾਤਮਾ ਅਗੇ ਅਰਦਾਸ ਕਰਦੀਆਂ ਨੇ ਇੰਦਰ ਦੇਵਤਾ ਨੂੰ ਖੁਸ਼ ਕਰਦੀਆਂ ਨੇ ਕਿ ਬਾਰਿਸ਼ ਹੋਵੇ ਬੋ ਅੱਜ ਬਹੁਤ ਵਧੀਆ ਲੱਗ ਰਿਹਾ ਸਾਨੂੰ ਸਾਰੇ ਸੰਗਤ ਇਕੱਠੀ ਹੋਈ ਆ ਸਾਰੇ ਬੈਠ ਕੇ ਆ ਆਪਣਾ ਸਾਰਾ ਪ੍ਰੋਗਰਾਮ ਕੀਤਾ ਵਾ ਤੇ ਗੁੱਡੀ ਮਚਾਈ ਆ ਅਸੀਂ ਇਹ ਕਹਿੰਨੇ ਆ ਵੀ ਚਲੰਦਰ ਖੁਸ਼ ਰਹੇ ਤੇ ਮੀ ਮਸਾਵੇ ਤੇ ਸਾਨੂੰ ਵੀ ਮਨ ਦੇ ਵਿੱਚ ਖੁਸ਼ੀ ਆਵੇ ਵੀ ਹਾਂ ਅਸੀਂ ਜਿਹੜਾ ਪ੍ਰੋਗਰਾਮ ਕੀਤਾ ਸੀ ਅਸੀਂ ਖੁਸ਼ ਖੁਸ਼ ਹੋ ਕੇ ਕਰ ਗ ਜਾਈਏ ਅਸੀਂ ਅੱਜ ਦੇ ਸਮੇਸ ਤੇ ਕਹਿੰਨੇ ਸਮਝ ਪ੍ਰਾਣਾ ਸਮਾ ਜਿਹੜਾ ਉਹ ਵਧੀਆ ਸੀਗਾ ਤੇ ਉਹ ਪੁਰਾਣੇ ਸਮੇਂ ਹੀ ਅੱਜ ਕੱਲ ਸਿਰੂਮ ਲੈ ਕੇ ਆ ਰਹੇ ਆ ਸਾਰੇ ਇਕੱਠੇ ਮਿਲ ਕੇ ਕਿ ਕਰਨ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਅੱਜ ਕਰ ਹਾਂ ਕਹਿੰਦੀਆਂ ਨੇ ਕਿ ੱਡੀਆਂ ਪੈਰ ਘਸਾਵਾਂਗੇ ਮੀਂਹ ਪਾ ਕੇ ਘਰ ਨੂੰ ਜਾਵਾਂਗੇ ਬਦਲਬਾਈ ਹੋਵੇ ਅਸੀਂ ਇਹੀ ਸੋਚਦੇ ਆਂ ਇੰਦਰ ਦੇਵਤਾ ਨੂੰ ਅਰਦਾਸ ਕਰਦੇ ਆਂ ਅਸੀਂ ਮਿੱਠੀਆਂ ਰੋਟੀਆਂ ਪਕਾ ਕੇ ਆਪਣਾ ਸਾਰਾ ਕੁਝ ਨਾਲ ਲੈ ਕੇ ਆਏ ਹੁਣ ਇਸ ਤੋਂ ਬਾਅਦ ਅਸੀਂ ਮਿੱਠੀਆਂ ਰੋਟੀਆਂ ਦਾ ਲੰਗਰ ਲਾਵਾਂਗੇ ਸਤ ਸਲਾਬ ਕੀ ਬੋਲੀਆਂ ਵੀ ਕੋਈ ਗਾਈਆਂ ਜਾਂਦੀਆਂ ਨੇ ਕੁਛ ਅਸਰੇਕੇ ਨਾਲ ਬੋਲਿਆ ਜਾਂਦਾ ਬਾਅਦ ਕੋਈ ਪੁਰਾਣੀਆਂ ਰੀਤੀ ਰਿਵਾਜਾਂ ਇਹ ਹੈ ਮੰਦਿਰ ਤੁਸੀਂ ਕਹਿ ਰਹੇ ਸੀ ੱਡੀਆਂ ਕਸਾਵਾਂ ਦੀ ਤਾਂ ਹਾਂਜੀ ੱਡੀਆਂ ਮੀ ੱਡੀਆਂ ਕਸਾਵਾਂਗੇ ਮੀ ਪੈ ਤਾਂ ਅਸੀਂ ਘਰ ਨ ਜਾਵਾਂਗੇ ਜਿੰਨਾ ਚਿਰ ਮੀ ਨਹੀਂ ਪੈਂਦਾ ਉਨਾਂ ਚਿਰ ਅਸੀਂ ਇੱਥੇ ਰਹਾਗੇ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਿੰਡ ਰਾਮਗੜ੍ਹ ਦੇ ਵਿੱਚ ਪਹੁੰਚੇ ਆ ਜਿੱਥੇ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਜਿਹੜਾ ਕਿ ਅੱਜ ਗੁੱਡੀ ਸਾੜਨ ਦਾ ਕੰਮ ਕੀਤਾ ਗਿਆ ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਇੰਦਰ ਦੀਪਾਂ ਨੂੰ ਖੁਸ਼ ਕਰਨ ਦੇ ਲਈ ਆਪਾਂ ਪਹਿਲਾਂ ਗੱਲ ਕਰ ਲੈਨੇ ਆ ਗਰਮੀ ਦੀ ਜਿਹੜਾ ਗਰਮੀ ਦਾ ਤਾਪਮਾਨ ਹੈ ਉਹ ਅੱਜ 47-48 ਡਿਗਰੀ ਦੇ ਜਿਹੜਾ ਕਰੀ ਪਹੁੰਚਿਆ ਗਿਆ ਕਿੱਥੇ ਦੇਸੀ ਮਹੀਨੇ ਨੂੰ ਗਿਣਿਆ ਜਾਂਦਾ ਹੈ ਦੇਸੀ ਮਹੀਨੇ ਦੇਸੀ ਸਾਲ ਦੇ ਚੌਥੇ ਮਹੀਨੇ ਹਰ ਨੂੰ ਜਿਹੜਾ ਦਾ ਮਹੀਨਾ ਨਿਕਲ ਗਿਆ ਫੜਦਾ ਮਹੀਨਾ ਚੱਲ ਰਿਹਾ ਹੈ ਕਿ ਗਰਮੀ ਜਿਹੜੀ ਕਾਫੀ ਜ਼ਿਆਦਾ ਤਪਦੀ ਆ ਜਿਸ ਦੇ ਨਾਲ ਕਾਫੀ ਤਪੱਸ ਜਿਹੜੀ ਪੈਦਾ ਹੋਈ ਗਈ ਆ ਤਾਂ ਅੱਜ ਪਿੰਡ ਰਾਮਗੜ੍ਹ ਦੀਆਂ ਬੀਬੀਆਂ ਦੇ ਵੱਲੋਂ ਰਲ ਕੇ ਜਿਹੜਾ ਕਿ ਅੱਜ ਗੁੱਡੀ ਬਣਾ ਕੇ ਸਾੜਿਆ ਗਿਆ ਇੰਦਰ ਦੀਪਨ ਕੁਸ਼ ਕਰਨ ਵਾਸਤੇ ਤਾਂ ਕਿ ਜੋ ਜਿਹੜੀ ਮੀਂਹ ਆ ਮੀਂਹ ਪੈਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲ ਸਕੇ ਸੋ ਗੱਲਬਾਤ ਕਰ ਲੈਣੇ ਆ ਹਾਂਜੀ ਹਾਂਜੀ ਕੀ ਨਾਮ ਆ ਜੀ ਸੱਚਾ ਸੱਚਾ ਕੀ ਨਾਮ ਹੈ ਮੇਰਾ ਨਾਮ ਕੁਲਜਿੰਦਰ ਕੌਰ ਤੇ ਅੱਜ ਪਹਿਲਾਂ ਕੀ ਕਹਿਣਾ ਚਾਹਾਂਗੇ ਜਿਹੜੀਆਂ ਪਿੰਡ ਦੀਆਂ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਨੇ ਤੇ ਅਸੀਂ ਇੱਕ ਇੱਕ ਜਿਵੇਂ ਪੁਰਾਣੇ ਰੀਤੀ ਰਿਵਾਜ ਨੇ ਗੁੱਡੀ ਫੋਕਣ ਦਾ ਰਵਾਜ ਆ ਅਸੀਂ ਉਹ ਆਪਣੇ ਪੁਰਾਣੇ ਰੀਤੀ ਰਿਵਾਜ ਨੂੰ ਢਕਣ ਦੀ ਬਜਾਏ ਹੋਰ ਖੁੱਲਾ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਖੁੱਲ ਇੱਕਜੁੱਟ ਹੋ ਕੇ ਅਸੀਂ ਗੁੱਡੀ ਫੋਕਣ ਦਾ ਰਵਾਜ ਕੀਤਾ ਆ ਜਿਵੇਂ ਕਿ ਅੱਜ ਕੱਲ ਮੀਂਹ ਗਰਮੀ ਬਿਲਕੁਲ ਇੰਨਾ ਮੀਂਹ ਪੈ ਨਹੀਂ ਸੀ ਕਦੇ ਰਿਹਾ ਤੇ ਜਿਹੜਾ ਹੁਣ ਉਸ ਨੂੰ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਬਜਾਏ ਤਾਂ ਅਸੀਂ ਸਾਨੂੰ ਗੁੱਡੀ ਫੋਕਣ ਦਾ ਪਾਲਾ ਕਰਨਾ ਰਿਹਾ ਹੈ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਾਫੀ ਹੈ ਨਾ ਤੋਂ ਰਾਹਤ ਪ ਤੇ ਕਿਉਂਕਿ ਇੰਨੀ ਗਰਮੀ ਜਿਆਦਾ ਪੈ ਰਹੀ ਆ ਸਾਰੇ ਬਲਕ ਤੜਫ ਵੀ ਰਹੇ ਨੇ ਤੇ ਜਿਨਨੇ ਕਿ ਅੱਜ ਕੱਲ ਫੁੱਲ ਬੂਟੇ ਦਰਖਤ ਕੋਈ ਲਗਾ ਨਹੀਂ ਰਿਹਾ ਤੇ ਹੌਲੀ ਹੌਲੀ ਲਗਾਓ ਅਸੀਂ ਤਾਂ ਕਹਿੰਨੇ ਕਿ ਵੀ ਸਾਨੂੰ ਵੀ ਜੀ ਪੁਰਾਣੇ ਰੀਤੀ ਰਿਵਾਜਾਂ ਦਾ ਦੇਖਿਆ ਜਾਵੇ ਤਾਂ ਕਾਫੀ ਲੰਬੇ ਸਮੇਂ ਤੋਂ ਇਹ ਮਤਲਬ ਦੇਖਣ ਨੂੰ ਮਿਲ ਘੱਟ ਮਿਲ ਰਹਿਆ ਵਾ ਅਲੋਪ ਹੋ ਚੁੱਕਿਆ ਹੈ ਜਿਹੜੇ ਰੀਤੀ ਰਿਵਾਜ ਜਿਹੜੇ ਕਿ ਦੇਖਣ ਨੂੰ ਬਹੁਤ ਘੱਟ ਮਿਲ ਰਹੇ ਨੇ ਮਤਲਬ ਕਿਸ ਤਰ੍ਹਾਂ ਦੇਖਦੇ ਹਾਂ ਕਿ ਅੱਜ ਦੇ ਸਮੇਂ ਨੂੰ ਲੈ ਕੇ ਪੁਰਾਣੇ ਸਮਿਆਂ ਨੂੰ ਅਸੀਂ ਅੱਜ ਦੇ ਸਮੇਂ ਇਸ ਤਰ੍ਹਾਂ ਕਹਿੰਨੇ ਸਮਝ ਪੁਰਾਣਾ ਸਮਾਂ ਜਿਹੜਾ ਉਹ ਵਧੀਆ ਸੀਗਾ ਤੇ ਉਹ ਪੁਰਾਣੇ ਸਮ ਕੇ ਕਾਰਨ ਤੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਕੁਝ ਅੱਜ ਸਮੇਂ ਚ ਗਰਮੀ ਦੇਖਿਆਂ ਤੇ ਗਰਮੀ ਬਹੁਤ ਜ਼ਿਆਦਾ ਆ ਰਹੀ ਆ ਤੈਨੂੰ ਕੀ ਲੱਗਦਾ ਕਿ ਮਤਲਬ ਗਰਮੀ ਦੇ ਰਾਤ ਪੌਣ ਲਈ ਜਿਸ ਤਰ੍ਹਾਂ ਅੱਜ ਬੋਟੇ ਵੀ ਲਗਾਉਣੇ ਚਾਹੀਦੇ ਆ ਤੱਕ ਲਗਾਉਣੇ ਚਾਹੀਦੇ ਆ ਤਾਂ ਕਿ ਉਸਨੂੰ ਵੀ ਰਾਤ ਮਿਲ ਸਕੇ ਹਾਂਜੀ ਸਾਰੇ ਤੇ ਆਪ ਜਗ੍ਹਾ ਜਗ੍ਹਾ ਪਾਣੀ ਵੀ ਰੱਖੋ ਕਿਤੇ ਕਿ ਹਰ ਕਿਸੇ ਜਾਨਵਰ ਨੂੰ ਚੀਣੀ ਹੈ ਜਾਨਵਰਾਂ ਤੇ ਪਾਣੀ ਵੀ ਦਿੱਤਾ ਜਾਵੇ ਤਾਂ ਜੋ ਹਰ ਕੋਈ ਵੀ ਪਾਣੀ ਤੇ ਜਗ੍ਹਾ ਜਗ੍ਹਾ ਤਸ਼ਬੀਲਾਂ ਲਾਈਆਂ ਜਾਣ ਤਾ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਪਾਣੀ ਦੀ ਜੀ ਅ ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਲੈਨੇ ਹੋਰ ਕੀ ਕਹਿਣਾ ਚਾਹੁੰਦੇ ਮਤਲਬ ਜਿਹੜੇ ਰੀਤੀ ਰਿਵਾਜ ਨੇ ਕਾਫੀ alop ਹੁੰਦੇ ਜਾ ਰਹੇ ਨੇ ਕਾਫੀ ਘਟ ਦੇਖਣ ਨੂੰ ਮਿਲ ਰਹੇ ਨੇ ਹਾਂਜੀ ਹਾਂਜੀ ਅੱਜ ਕੱਲ ਕੰਪਿਊਟਰ ਦਾ ਯੁੱਗ ਹੋ ਗਿਆ ਬੱਚੇ ਸਾਰੇ ਕੰਪਿਊਟਰ ਫੋਨ ਲੈ ਲੈ ਕੇ ਆਪਣੇ ਘਰਾਂ ਚ ਬੈੱਡਰੂਮਾਂ ਚ ਵੜੀ ਜਾਂਦੇ ਆ ਅਸੀਂ ਐਸੇ ਕਰਕੇ ਚਾਹੁੰਦੇ ਆ ਕਿ ਬਾਹਰ ਬੱਚੇ ਨਿਕਲਣ ਇਕੱਠੇ ਲੇਡੀਜ਼ ਇਕੱਠੀਆਂ ਹੋਣ ਨਹੀਂ ਤਾਂ alop ਹੋ ਗਿਆ ਸੀ ਅਸੀਂ ਤਾਂ ਤੀਆਂ ਵੀ ਮਨਾਉਨੇ ਆ ਤੇ ਗੁੱਡੀ ਫੁਕਣ ਦਾ ਰਵਾਜ ਵੀ ਸ਼ੁਰੂ ਕੀਤਾ ਹਾਂਜੀ ਅਸੀਂ ਇਹ ਸੋਚ ਕੇ ਕੀਤਾ ਕਿਉਂਕਿ ਵੀ ਇਹ ਸਾਰਾ ਕੁਝ ਅਲੂਪ ਹੋ ਰਿਹਾ ਸਾਨੂੰ ਮੌਕਾ ਮਿਲੇ ਅਸੀਂ ਲੇਡੀਆਂ ਇਕੱਠੀਆਂ ਹੋਈਏ ਇਕੱਠੀਆਂ ਹੋ ਕੇ ਕੋਈ ਹੋਰ ਵੀ ਵਿਚਾਰ ਕਰੀਏ ਤੇ ਬੂਟੇ ਲਗਾਉਣ ਦਾ ਕੰਮ ਸੋਚ ਰਹੇ ਹਾਂ ਹਾਂਜੀ ਕੰਪਿਊਟਰ ਦੇ ਮੋਬਾਈਲਾਂ ਦੇ ਵਿੱਚੋਂ ਨਿਕਲ ਕੇ ਅਸੀਂ ਬਾਹਰ ਆਈਏ ਇਸ ਕਰਕੇ ਅਸੀਂ ਸੋਚਦੇ ਹਾਂ ਕਿ ਇਕੱਠੇ ਹੋਈਏ ਤਾਂ ਕਰਕੇ ਅਸੀਂ ਇਕੱਠੇ ਹੋ ਕੇ ਇਹ ਗੁੱਡੀ ਫਿਕਣ ਦਾ ਅਸੀਂ 15 ਸਾਲਾਂ ਬਾਅਦ ਹਾਂਜੀ ਅੱਜ ਆਪਣੇ ਪਿੰਡ ਵਿੱਚ ਅਸੀਂ ਇਹ ਫੇਅਰ ਸ਼ੁਰੂ ਕੀਤਾ ਰਿਹਾ ਜਿਹੜਾ ਪਿੰਡ ਦੇ ਟੋਲੇ 15 ਸਾਲ ਬਾਅਦ ਜਾਨੀ 15 ਸਾਲ ਬਾਅਦ ਅਸੀਂ ਫੇਅਰ ਇਸ ਉਹਦੇ ਵਿੱਚ ਜੁਟੇ ਆ ਵੀ ਨਹੀਂ ਬਾਹਰ ਨਿਕਲੋ ਪੰਜਾਬੀ ਕਲਚਰ ਦੇ ਨਾਲ ਜੁੜੇ ਆ ਹਾਂਜੀ ਇਹਦਾ ਕੀ ਦੱਸ ਸਕਦੇ ਹਾਂ ਕਿ ਰੀਤੀ ਰਿਵਾਜ ਨੇ ਲੈ ਕੇ ਜਿਸ ਤਰ੍ਹਾਂ ਵੀ ਗੁੱਡੀਆਂ ਫੁਕਨ ਜਿਹੜਾ ਅੱਜ ਗੁੱਡੀ ਫੁਕੀ ਗਈ ਹੈ ਤਾਂ ਕੀ ਕਾਰਨ ਕੀ ਕਾਰਨ ਇਹ ਵੀ ਹੁਣ ਦਰਖਤ ਬਹੁਤ ਵੱਡੇ ਗਏ ਨੇ ਕਾਰਨ ਇਹ ਕਹਿੰਦੇ ਹੁੰਦੇ ਸੀ ਕਿ ਗੁੱਡੀ ਨੂੰ ਫੂਕਦੇ ਆ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਇੰਦਰ ਦੇਵਤਾ ਖੁਸ਼ ਹੋਊਗਾ ਤੇ ਬੁੜੀਆਂ ਆਪਣਾ ਰੋਣਾ ਪਿੱਟਣਾ ਕਰਦੀਆਂ ਨੇ ਅੱਗੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਨੇ ਇੰਦਰ ਦੇਵਤਾ ਨੂੰ ਖੁਸ਼ ਕਰਦੀਆਂ ਨੇ ਕਿ ਬਾਰਿਸ਼ ਹੋਵੇ ਹਾਂ ਕਹਿੰਦੀਆਂ ਨੇ ਕਿ ਅੱਡੀਆਂ ਪੈਰ ਘਸਾਵਾਂਗੇ ਮੀਂਹ ਪਾ ਕੇ ਘਰ ਨੂੰ ਜਾਵਾਂਗੇ ਬੱਦਲ ਵਾਈ ਹੋਵੇ ਅਸੀਂ ਇਹੀ ਸੋਚਦੇ ਹਾਂ ਇੰਦਰਦੇਵਤਾ ਨੂੰ ਅਰਦਾਸ ਕਰਦੇ ਆ ਅਸੀਂ ਮਿੱਠੀਆਂ ਰੋਟੀਆਂ ਪਕਾ ਕੇ ਆਪਣਾ ਸਾਰਾ ਕੁਝ ਨਾਲ ਲੈ ਕੇ ਆਏ ਹੁਣ ਇਸ ਤੋਂ ਬਾਅਦ ਅਸੀਂ ਮਿੱਠੀਆਂ ਰੋਟੀਆਂ ਦਾ ਲੰਗਰ ਲਾਵਾਂਗੇ ਸਾਰੇ ਜਾਣੇ ਬੈ ਕੇ ਲੰਗਰ ਛਕਾਂਗੇ ਤੇ ਅਸੀਂ ਕਹਿੰਦੇ ਆ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਮੀਂਹ ਪਵਾ ਕੇ ਘਰ ਨੂੰ ਚਾਈਏ ਕਿਹਨੇ ਕਿਤੇ ਨਹੀਂ ਲੱਗਦਾ ਕਿ ਦੇਖਣ ਪੁਰਾਣੇ ਰੀਤੀ ਰਿਵਾਜਾਂ ਨੂੰ ਲੈ ਕੇ ਦੇਖਿਆ ਜਾਵੇ ਤਾਂ ਬਹੁਤ ਪਹਿਲਾਂ ਰਾਹਤ ਸੀਗੀ ਤੇ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਕਾਫੀ ਹਾਂਜੀ ਹੁਣ ਤਾਂ ਸਮੇਂ ਦਾ ਫਰਕ ਹੈ ਬਹੁਤ ਪ ਮਨ ਤਾਂ ਲੋਕੀ ਇਹੀ ਮੈਂ ਕਹਿ ਰਹੀ ਕਿ ਮੋਬਾਈਲ ਦਾ ਜੁਗ ਆ ਗਿਆ ਕੋਈ ਬਾਹਰ ਹੀ ਨਹੀਂ ਨਿਕਲ ਰਿਹਾ ਇੱਕ ਦੂਜੇ ਨੂੰ ਕੋਈ ਬੁਲਾ ਨਹੀਂ ਰਿਹਾ ਹਾਂਜੀ ਇਸ ਕਰਕੇ ਅਸੀਂ ਸੋਚਦੇ ਆ ਕਿ ਇੱਕ ਇੱਕ ਕਲਚਰ ਨੂੰ ਦੁਬਾਰਾ ਲੈ ਕੇ ਆਈਏ ਜਿਸ ਤਰ੍ਹਾਂ ਅੱਜ ਪਿੰਡ ਦੇ ਵਿੱਚ ਵੀ ਗੁੱਡੀ ਨੂੰ ਘੁਮਾਇਆ ਗਿਆ ਹਨਾ ਕਿ ਮਤਲਬ ਅੱਜ ਉਹਨੂੰ ਲੈ ਕੇ ਆਏ ਹਾਂ ਤਾਂ ਉਹਨੂੰ ਹੁੱਕਿਆ ਗਿਆ ਕਿ ਮਤਲਬ ਕਾਫੀ ਜਿਹੜੇ ਰੀਤੀ ਰਿਵਾਜ ਜਿਹੜੇ ਕਰਨੇ ਪਏ ਨੇ ਜਿਸ ਤਰ੍ਹਾਂ ਕੋਈ ਨਿਕਲ ਕੇ ਬਾਹਰ ਖੁਸ਼ ਹੈ ਨਹੀਂ ਅਸੀਂ ਘਰਾਂ 'ਚੋਂ ਅਨਾਉਂਸਮੈਂਟ ਕਰਾ ਕਰਾ ਕੇ ਅਸੀਂ ਇੱਕ ਹਫ਼ਤਾ ਹੋ ਗਿਆ ਸੀ ਅਸੀਂ ਇਸ ਉਹਦੇ ਲਈ ਜੁੜਨ ਦੇ ਲਈ ਅਸੀਂ ਘਰਾਂ 'ਚੋਂ ਸਾਰਿਆਂ ਨੂੰ ਫੋਨ ਕਰ ਕਰਕੇ ਤੇ ਅਸੀਂ ਪੈਸੇ ਇਕੱਠੇ ਕੀਤੇ ਆਟਾ ਇਕੱਠਾ ਕੀਤਾ ਆਚਾਰ ਇਕੱਠਾ ਕੀਤਾ ਹਾਂਜੀ ਅਸੀਂ ਪੈਸੇ ਇਕੱਠੇ ਕਰਕੇ ਫਿਰ ਗੁੱਡੀ ਬਣਾਈ ਸਾਨੂੰ ਇੱਕ ਹਫਤਾ ਹੋ ਗਿਆ ਸੀ ਇਸ ਕੰਮ 'ਚ ਲੱਗੇ ਹੋਏ ਹਾਂ ਇਸ ਸਾਲ ਦਾ ਚੌਥਾ ਮਹੀਨਾ ਹੜ ਦਾ ਜਿਹੜਾ ਚੱਲ ਰਿਹਾ ਕਾਫੀ ਲੋਕ ਤਾਬਸ ਆਇਆ ਇਸ ਤੋਂ ਲਾਭ ਹੋਰ ਵੀ ਕਰੇ ਉਪਰਾਲੇ ਕਰਨੇ ਚਾਹੀਦੇ ਨੇ ਹੋਰ ਉਪਰਾਲੇ ਨਹੀਂ ਇਹ ਲਗਾਉਣੇ ਚਾਹੀਦੇ ਨੇ ਬੂਟੇ ਲਗਾਉਣੇ ਚਾਹੀਦੇ ਨੇ ਬੂਟੇ ਨਾ ਹੋਣ ਦੀ وجہ ਹੀ ਆ ਕਿ ਮੀਂਹ ਨਹੀਂ ਪੈ ਰਿਹਾ ਜੇ ਬੂਟੇ ਲੱਗੇ ਹੋਣਗੇ ਦਰਖਤ ਲੱਗੇ ਹੋਣਗੇ ਤੇ ਫਿਰ ਮੀਂਹ ਪਊਗਾ ਕੁਝ ਏਸੀ ਹੋ ਗਏ ਨੇ ਏਸੀ ਦੇ ਨਾਲ ਤਾਪਮਾਨ ਬਹੁਤ ਟੈਂਪਰੇਚਰ ਵੱਧ ਗਿਆ ਉਦੇ ਨਾਲ ਮੀਂਹ ਨਹੀਂ ਪੈ ਰਿਹਾ ਬਹੁਤ ਜ਼ਿਆਦੇ ਪ੍ਰੋਬਲਮ ਆ ਰਹੀ ਹੈ ਤੇ ਅੱਜ ਤੱਕ ਸਾਹਮਣੇ ਲੈ ਕੇ ਕਿਸ ਚੀ ਦਾ ਕਾਰਨ ਮੰਨਦੇ ਜੀ ਇਹ ਹੀ ਮੰਨ ਰਿਹਾ ਵੀ ਦਰਖਤ ਨਹੀਂ ਹੈਗੇ ਦਰਖਤ ਬਹੁਤ ਘੱਟ ਨੇ ਦਰਖਤ ਹਰੇਕ ਇੱਕ ਦਾਣੇ ਨੂੰ ਦਰਖਤ ਲਾਉਣੇ ਚਾਹੀਦੇ ਬਾਕੀ ਉਧਰ ਗੱਲ ਕਰ ਲਓ ਤੁਹਾਨੂੰ ਮਤਲਬ ਅੱਜ ਦੇਖਿਆ ਜਾਵੇ ਕਿਉਂਕਿ ਦੇਖੋ ਕਾਫੀ ਉਮਰ ਹੈ ਕੈਸ ਹੁੰਦੇ ਕਾਫੀ ਤੁਸੀਂ ਸਮਾਹ ਹੰਡ ਆਇਆ ਵਾ ਤੇ ਅੱਜ ਸਮੇਂ ਨੌਜਵਾਨ ਕਾਫੀ ਵਿੱਚ ਜੂਟੇ ਹੋਏ ਨੇ ਤਾਂ ਕਿਸ ਤਰ੍ਹਾਂ ਦਾ ਹੋ ਜੇਗਾ ਉਹ ਅੱਜ ਬਹੁਤ ਵਧੀਆ ਲੱਗ ਰਿਹਾ ਸਾਨੂੰ ਸਾਰੇ ਸੰਗਤ ਇਕੱਠੀ ਹੋਈ ਆ ਸਾਰੇ ਬੈਠ ਕੇ ਆਪਣਾ ਸਾਨਾ ਪ੍ਰੋਗਰਾਮ ਕੀਤਾ ਵਾ ਤੇ ਗੁੱਡੀ ਮਚਾਈ ਆ ਅਸੀਂ ਇਹ ਕਹਿੰਦੇ ਆ ਵੀ ਚਲੋ ਇੰਦਰ ਖੁਸ਼ ਰਹੇ ਹੋ ਤੇ ਮੀ ਮਸਾਵੇ ਤੇ ਸਾਨੂੰ ਵੀ ਮਨ ਦੇ ਵਿੱਚ ਖੁਸ਼ੀ ਆਵੇ ਵੀ ਹਾਂ ਅਸੀਂ ਜਿਹੜਾ ਪ੍ਰੋਗਰਾਮ ਕੀਤਾ ਸੀ ਅਸੀਂ ਖੁਸ਼-ਖੁਸ਼ ਹੋ ਕੇ ਕਰ ਕੇ ਜਾਈਏ ਇਸ ਤੋਂ ਇਲਾਵਾ ਕੀ ਬੋਲੀਆਂ ਵੀ ਕੋਈ ਗਾਈਆਂ ਜਾਂਦੀ ਨੇ ਕੁਛ ਅਸਰੇਕ ਨੇ ਬੋਲਿਆ ਜਾਂਦਾ ਬਾਜ ਕੋਈ ਪੁਰਾਣੀ ਆ ਰੀਤੀ ਰਵਾਜ ਇਹ ਹੈ ਮੰਦਿਰ ਤੁਸੀਂ ਕਹ ਰਹੇ ਸੀ ੱਡੀਆਂ ਕਸਾਵਾਂਗੇ ਤਾਂ ਹਾਂਜੀ ੱਡੀਆਂ ਉਮੀ ੱਡੀਆਂ ਕਸਾਵਾਂਗੇ ਮੀ ਪੈਸੇ ਤਾਂ ਅਸੀਂ ਘਰ ਨਾ ਜਾਵਾਂਗੇ ਜਿੰਨਾ ਚਿਰ ਮੀ ਨਹੀਂ ਪੈਂਦਾ ਉਨਾ ਚਿਰ ਅਸੀਂ ਇੱਥੇ ਰਹਿਾਂਗੇ ਅਸੀਂ ਕਾਲਜ ਵਿੱਚ ਬੈਠੇ ਰਹਾਂਗੇ ਅਸੀਂ ਕਾਲਜ ਵਿੱਚ ਬੈਠੇ ਸੋ ਜਿਸ ਤਰ੍ਹਾਂ ਗੱਲਬਾਤ ਕੀਤੀ ਅਸੀਂ ਪਿੰਡ ਰਾਮਗੜ੍ਹ ਦੇ ਵਿੱਚ ਪਹੁੰਚੇ ਆ ਤਾਂ ਪਿੰਡ ਦੀਆਂ ਜਿਹੜੀਆਂ ਬੀਬੀਆਂ ਦੇ ਵੱਲੋਂ ਬੀਬੀਆਂ ਦਾ ਕਹਿਣਾ ਕਿ ਕਿਸਲੇ 15 ਸਾਲਾਂ ਤੋਂ ਬਾਅਦ ਜਿਹੜਾ ਇਹ ਗੁੱਡੀ ਸਾੜੀ ਗਈ ਆ ਤਾਂ ਕਿ ਜੋਇਂਦਰ ਜੀ ਤਾਨੂੰ ਖੁਸ਼ ਕੀਤਾ ਜਾ ਸਕੇ ਔਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੜ ਦਾ ਮਹੀਨਾ ਚੱਲ ਰਿਹਾ ਹੈ ਜੇੜ ਦਾ ਮਹੀਨਾ ਨਿਕਲ ਗਿਆ ਔਰ ਕਾਫੀ ਜਿਹੜੀ ਤਪਸ਼ ਹੈ ਦੇਖਿਆ ਜਾਵੇ ਤਾਂ 47-48 ਡਿਗਰੀ ਜਿਹੜਾ ਹਵਾ ਤਾਪਮਾਨ ਹੋ ਚੁੱਕਿਆ ਔਰ ਅੱਗ ਵੱਧਦੀ ਆ ਇਸ ਦੁਪਹਿਰ ਦੀ ਗਰਮੀ ਦੇ ਵਿੱਚ ਵੀ ਜਾਨੀ ਕਿ ਦੇਖਿਆ ਜਾਵੇ ਤਾਂ ਲੋਕ ਘਰਾਂ ਤੋਂ ਬਾਹਰ ਨਿਕਲਣੇ ਖੁਸ਼ ਨਹੀਂ ਹਨ ਪਰ ਲੇਕਿਨ ਫਿਰ ਵੀ ਅੱਜ ਪਿੰਡ ਰਾਮਗੜ੍ਹ ਦੀਆਂ ਬੀਬੀਆਂ ਦੇ ਵੱਲੋਂ ਜਿਹੜਾ ਕਿ ਅੱਜ ਇਹ ਕੀਤਾ ਗਿਆ ਕਿ ਤਾਂ ਕਿ ਜੁਇੰਦਰ ਦੇਵ ਜੀ ਨੂੰ ਖੁਸ਼ ਕੀਤਾ ਜਾ ਸਕੇ ਔਰ ਗਰਮੀ ਦੇ ਰਾਹਤ ਲਈ ਜਿਹੜਾ ਮੀਂਹ ਪਾਇਆ ਜਾ ਸਕੇ ਤਾਂ ਉਸ ਜੁਇੰਦਰ ਦੇਵ ਜੀ ਨੂੰ ਅੱਗੇ ਅਰਦਾਸ ਵੀ ਕੀਤੀ ਆ ਸੋ ਇਸੇ ਤਰ੍ਹਾਂ ਹੀ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ ਤਦ ਤੱਕ ਲਈ ਸਾਨੂੰ ਦਿਓ ਜੀ ਆਜਾਤ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ